ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਘਰ ਬੁਲਾ ਕੇ ਪੰਜਾਬ ਦੀ ਕਿਸਾਨ ਲਹਿਰ ਦੇ ਆਗੂਆਂ ਦੇ ਨਾਲ ਬਦਤਮੀਜ਼ੀ ਕੀਤੀ ਆ, ਅਮਿਤ ਸ਼ਾਹ ਦੇ ਇਸ਼ਾਰੇ ਤੇ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਦਿਨੀਂ ਜੋ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਇਹ ਕਿਹਾ ਕਿ ਜਿੰਨੇ ਵੀ ਟੈਰਿਫ ਤੁਸੀਂ ਸਾਡੇ ਤੇ ਲਾਏ ਆ, ਉਹ ਹਟਾਓ ਔਰ ਭਾਰਤ ਦਾ ਜਿਹੜੀ ਐਗਰੀਕਲਚਰ ਮਾਰਕੀਟ ਆ, ਉਹਦੇ 'ਚ ਜਿਹੜੀ ਆ ਸਾਡੀ ਅਨਾਜ ਤੱਕ ਵੀ ਬਾਹਰੋਂ ਆਉਣਾ ਹੈਗਾ, ਬਹੁਤ ਸਾਰੀਆਂ ਦਾਲਾਂ ਛੋਲੇ ਬਾਹਰੋਂ ਵੱਡੀ ਪੱਧਰ ਤੇ ਪਹਿਲਾਂ ਆ ਰਹੇ ਆ। ਜੇ ਉਹਨਾਂ ਨੂੰ ਖੁੱਲ੍ਹੀ ਰੋਕ ਟੋਕ, ਖੁੱਲ੍ਹੀ ਮਤਲਬ ਛੁੱਟੀ ਦੇ ਦੇਣੀ ਆ, ਸਾਡੀ ਮੰਡੀ ਤੱਕ ਉਹਨਾਂ ਸਾਮਰਾਜੀ ਮੁਲਕਾਂ ਦੀਆਂ ਕਾਰਪੋਰੇਟ ਘਰਾਣਿਆਂ ਦੀ ਪਹੁੰਚ ਹੋ ਜਾਣੀ ਆ। ਜੋ ਟਰੰਪ ਕਹਿ ਰਿਹਾ ਕਿ ਭਾਜਪਾ ਦਾ IT cell ਔਰ ਆਮ ਆਦਮੀ ਪਾਰਟੀ ਦਾ IT cell ਕਿਸਾਨ ਲਹਿਰ ਬਾਰੇ ਕੂੜ ਪ੍ਰਚਾਰ ਕਰ ਰਿਹਾ ਕਿ ਵਿਕਾਸ ਵਿਰੋਧੀ ਆ। ਵਿਕਾਸ ਕਿਹੜੇ ਵਿਕਾਸ ਕਰਨਾ ਕਰ ਲਓ, ਜੋ ਸਾਨੂੰ ਚੁਣੌਤੀ ਦਿੱਤੀ ਆ, ਅੱਜ ਅਸੀਂ ਉਹ ਚੁਣੌਤੀ ਨੂੰ ਕਬੂਲਦੇ ਹਾਂ। ਪੰਜਾਬ ਦੇ ਸਾਰੇ ਐਮਐਲਏ ਪਾਰਟੀ ਜਿਹੜੀਆਂ ਆਮ ਆਦਮੀ ਪਾਰਟੀ ਦੇ ਐਮਐਲਏਜ਼ ਆ, ਉਹਨਾਂ ਦੇ ਘਰਾਂ ਦੇ ਸਾਹਮਣੇ ਘਿਰਾਓ ਕਰ ਰਹੇ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏਜ਼ ਆ, ਉਹਨਾਂ ਦੇ ਘਰਾਂ ਦੇ ਸਾਹਮਣੇ ਘਿਰਾਓ ਕੀਤੇ ਜਾ ਰਹੇ ਆ, ਘਰਾਂ ਦੇ ਸਾਹਮਣੇ ਧਰਨੇ ਜਿਹੜੇ ਲਾਏ ਜਾ ਰਹੇ ਆ। ਉਹਦਾ ਕਾਰਨ ਜੋ ਪਿਛਲੇ ਦਿਨੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਘਰ ਬੁਲਾ ਕੇ ਪੰਜਾਬ ਦੀ ਕਿਸਾਨ ਲਹਿਰ ਦੇ ਆਗੂਆਂ ਦੇ ਨਾਲ ਬਦਤਮੀਜ਼ੀ ਕੀਤੀ ਆ, ਜਦ ਕਿ ਪੰਜਾਬੀਆਂ ਦਾ ਕਲਚਰ ਰਿਹਾ ਕਿ ਘਰ ਆਏ ਬੰਦੇ ਨੂੰ ਰੱਬ ਮੰਨਿਆ ਜਾਂਦਾ, ਪਰ ਘਰ ਬੁਲਾ ਕੇ ਅਪਮਾਨਿਤ ਕੀਤਾ, ਪੰਜਾਬੀਅਤ ਨੂੰ ਕਲੰਕਿਤ ਕੀਤਾ ਪੰਜਾਬ ਦੇ ਮੁੱਖ ਮੰਤਰੀ ਨੇ। ਇਹ ਸਾਰਾ ਕੁਝ ਮੋਦੀ ਔਰ ਅਮਿਤ ਸ਼ਾਹ ਦੇ ਇਸ਼ਾਰੇ ਤੇ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਦਿਨੀਂ ਜੋ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਇਹ ਕਿਹਾ ਕਿ ਜਿੰਨੇ ਵੀ ਟੈਰਿਫ ਤੁਸੀਂ ਸਾਡੇ ਤੇ ਲਾਏ ਆ, ਉਹ ਹਟਾਓ ਔਰ ਭਾਰਤ ਦਾ ਜਿਹੜੀ ਐਗਰੀਕਲਚਰ ਮਾਰਕੀਟ ਆ, ਉਹਦੇ 'ਚ ਜਿਹੜੀ ਆ ਸਾਡੀ ਪਹੁੰਚ ਕਰੋ ਤੇ ਉਹਦੇ 'ਚ ਕੋਈ ਅੜਿੱਕਾ ਨਹੀਂ ਹੋਣਾ ਚਾਹੀਦਾਗਾ। ਇਸ ਤੋਂ ਪਹਿਲਾਂ ਹੀ ਇਹ ਬਾਹਰੋਂ ਜਿਹੜੇ ਅਮਰੀਕਾ ਤੋਂ ਸੇਬ ਆਉਂਦੇ ਆ, ਬਦਾਮ ਆਉਂਦੇ ਆ, ਅਖਰੋਟ ਆਉਂਦੇ ਆ, ਉਹਦੇ ਤੇ ਬਹੁਤ ਸਾਰੀ ਜਿਹੜੀ ਡਿਊਟੀ ਸੀ ਹਟਾ ਚੁੱਕੇ ਆ, ਜਿਹਦਾ ਨੁਕਸਾਨ ਇੱਧਰ ਦੇ ਕਿਸਾਨ ਨੂੰ ਹੋਣਾ ਜੇ ਬਾਹਰੋਂ ਜਿਹੜਾ ਸਮਾਨ ਆਉਣਾ ਗਾ। ਤੇ ਜੇ ਹੁਣ ਬਾਹਰੋਂ ਅਨਾਜ ਤੱਕ ਵੀ ਬਾਹਰੋਂ ਆਉਣਾ ਹੈਗਾ, ਬਹੁਤ ਸਾਰੀਆਂ ਦਾਲਾਂ ਛੋਲੇ ਬਾਹਰੋਂ ਵੱਡੀ ਪੱਧਰ ਤੇ ਪਹਿਲਾਂ ਆ ਰਹੇ ਆ, ਜੇ ਉਹਨਾਂ ਨੂੰ ਖੁੱਲ੍ਹੀ ਰੋਕ ਟੋਕ, ਖੁੱਲ੍ਹੀ ਮਤਲਬ ਛੁੱਟੀ ਦੇ ਦੇਣੀ ਆ, ਸਾਡੀ ਮੰਡੀ ਤੱਕ ਉਹਨਾਂ ਸਾਮਰਾਜੀ ਮੁਲਕਾਂ ਦੀਆਂ ਕਾਰਪੋਰੇਟ ਘਰਾਣਿਆਂ ਦੀ ਪਹੁੰਚ ਹੋ ਜਾਣੀ ਆ। ਜੋ ਟਰੰਪ ਕਹਿ ਰਿਹਾ ਕਿ ਅੜਿੱਕੇ ਹਟਾਓ, ਅੜਿੱਕਾ ਕੀ ਆ? ਅੜਿੱਕਾ ਕਾਰਪੋਰੇਟ ਜੋ ਸਾਡੀ ਮੰਡੀ ਤੇ ਕਬਜ਼ਾ ਕਰਨਾ ਚਾਹੁੰਦਾ ਐਗਰੀਕਲਚਰ ਮਾਰਕੀਟ ਤੇ, ਅੜਿੱਕਾ ਸਿਰਫ ਤੇ ਸਿਰਫ ਉਹਨਾਂ ਸਾਹਮਣੇ ਕਿਸਾਨ ਲਹਿਰ ਆ। ਔਰ ਲਗਾਤਾਰ ਭਾਜਪਾ ਦਾ IT cell ਔਰ ਆਮ ਆਦਮੀ ਪਾਰਟੀ ਦਾ IT cell ਕਿਸਾਨ ਲਹਿਰ ਬਾਰੇ ਕੂੜ ਪ੍ਰਚਾਰ ਕਰ ਰਿਹਾ ਕਿ ਵਿਕਾਸ ਵਿਰੋਧੀ ਆ। ਵਿਕਾਸ ਕਿਹੜੇ ਵਿਕਾਸ ਦੇ ਵਿਰੋਧੀ ਆ? ਉਹ ਕਾਰਪੋਰੇਟ ਦੇ ਵਿਕਾਸ ਦੇ ਵਿਰੋਧੀ ਆ ਅਸੀਂ ਔਰ ਆਮ ਲੋਕਾਂ ਦੇ ਵਿਕਾਸ ਦੇ ਪੱਖ ਦੇ ਵਿੱਚ ਆ। ਔਰ ਉਹੀ ਕਾਰਪੋਰੇਟ ਜਿਹਨੂੰ ਸਾਨੂੰ ਅੜਿੱਕਾ ਸਮਝਦਾ, ਕੇਂਦਰ ਦੀ ਭਾਜਪਾ ਸਰਕਾਰ ਵੀ ਕਿਸਾਨ ਲਹਿਰ ਦੇ ਖਿਲਾਫ ਆ ਔਰ ਉਹਦੇ ਕਦਮਾਂ 'ਚ ਕਦਮ ਧਰਦਿਆਂ ਪੰਜਾਬ ਦੇ ਮੁੱਖ ਮੰਤਰੀ ਨੇ, ਕਿਉਂਕਿ ਜਿਹੜੀ ਕਿਸਾਨ ਲਹਿਰ ਇਸ ਮੁਲਕ ਦੀ, ਉਹਦਾ ਜਿਹੜਾ ਆਧਾਰ ਆ, ਮੁੱਢ ਆ, ਉਹ ਪੰਜਾਬ ਆ, ਤੇ ਪੰਜਾਬ ਦੀ ਕਿਸਾਨ ਲਹਿਰ ਤੇ ਧਾਵਾ ਬੋਲਿਆ ਤੇ ਘਰ ਬੁਲਾ ਕੇ ਧਮਕਾਇਆ ਕਿ ਜੋ ਕਰਨਾ ਤੁਸੀਂ ਕਰ ਲਓ, ਅਸੀਂ ਇਸ ਮੁਲਕ ਦੀ ਖੇਤੀ ਨੂੰ ਬਚਾਉਣ ਦੇ ਲਈ ਔਰ ਖਾਸ ਕਰਕੇ ਜਿਹੜੀਆਂ ਪੰਜਾਬ ਦੀਆਂ ਮੰਗਾਂ ਨੇ ਕਿ ਹਰ ਘਰ ਤੱਕ ਪੀਣ ਵਾਲਾ ਪਾਣੀ, ਹਰ ਖੇਤ ਤੱਕ ਨਹਿਰੀ ਪਾਣੀ ਹੋਵੇ, ਪੰਜਾਬ ਦੀ ਕਿਸਾਨੀ ਦੇ ਕਰਜ਼ੇ ਤੇ ਲੀਕ ਵੱਜੇ, ਘੱਟੋ ਘੱਟ ਕੁਝ ਫਸਲਾਂ ਦਾ ਐਮਐਸਪੀ ਪੰਜਾਬ ਸਰਕਾਰ ਦੇਵੇ, ਇਹਨਾਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ। ਔਰ ਜਿਹੜਾ ਕੇਂਦਰ ਸਰਕਾਰ ਮਾਰਕੀਟਿੰਗ ਪਾਲਿਸੀ ਲੈ ਕੇ ਆਈ ਹੈ ਕਿ ਸਾਡੀਆਂ ਮੰਡੀਆਂ ਨੂੰ ਕਾਰਪੋਰੇਟ ਦੇ ਹਵਾਲੇ ਨਹੀਂ ਅਸੀਂ ਹੋਣ ਦੇਣਾ, ਜੋ ਟਰੰਪ ਨੇ ਕਿਹਾ ਕਿ ਇਹ ਕਰਕੇ ਦਿਖਾਓ, ਟਰੰਪ ਦੇ ਕਹਿਣ ਤੇ ਮੋਦੀ ਕਰ ਰਿਹਾ, ਮੋਦੀ ਦੇ ਕਹਿਣ ਤੇ ਕਿਸਾਨ ਲਹਿਰ ਨੂੰ ਭਗਵੰਤ ਮਾਨ ਦਬਾ ਰਿਹਾ ਹੈਗਾ। ਤਾਂ ਜੋ ਉਹਨੇ ਘਰ ਬੁਲਾ ਕੇ ਅਪਮਾਨਿਤ ਕੀਤਾ ਕਿ ਕਿਹਾ ਤੁਸੀਂ ਜੋ ਕਰਨਾ ਕਰ ਲਓ, ਜੋ ਸਾਨੂੰ ਚੁਣੌਤੀ ਦਿੱਤੀ ਆ, ਅੱਜ ਅਸੀਂ ਉਹ ਚੁਣੌਤੀ ਨੂੰ ਕਬੂਲਦੇ ਹਾਂ। ਪੰਜਾਬ ਦੇ ਸਾਰੇ ਐਮਐਲਏ ਪਾਰਟੀ ਜਿਹੜੀਆਂ ਆਮ ਆਦਮੀ ਪਾਰਟੀ ਦੇ ਐਮਐਲਏਜ਼ ਆ, ਉਹਨਾਂ ਦੇ ਘਰਾਂ ਦੇ ਸਾਹਮਣੇ ਘਿਰਾਓ ਕਰ ਰਹੇ ਹਾਂ। ਚੇਤਾਵਨੀ ਦੇਣ ਆਏ ਆ ਕਿ ਮੁੱਖ ਮੰਤਰੀ ਆਪਣੀ ਭਾਸ਼ਾ ਸੁਧਾਰੇ, ਮੁੱਖ ਮੰਤਰੀ ਪੰਜਾਬੀਅਤ ਨੂੰ ਕਲੰਕਿਤ ਕਰਨ ਦੇ ਕੰਮ ਜਿਹੜੇ ਹੈਗੇ ਆ ਉਹ ਨਾ ਕਰੇ। ਜੇ ਮਸਲਾ ਨਹੀਂ ਹੱਲ ਹੁੰਦਾ, ਆਮ ਆਦਮੀ ਪਾਰਟੀ ਰਲ ਮਿਲ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੁਝ ਦਿਨਾਂ ਲਈ ਡੀ ਐਡਿਕਸ਼ਨ ਸੈਂਟਰ 'ਚ ਚੱਲੇ, ਉਹਨਾਂ ਦੀ ਮਾਨਸਿਕ ਸਥਿਤੀ ਠੀਕ ਹੋਵੇ, ਉਹ ਨਸ਼ੇ ਛੱਡਣ, ਉਹਨਾਂ ਦੀ ਮਾਨਸਿਕ ਸਥਿਤੀ ਠੀਕ ਹੋਵੇ ਤੇ ਲੋਕਾਂ ਦੇ ਨਾਲ ਗੱਲਬਾਤ ਕਰਨ ਦਾ ਉਹਨਾਂ ਨੂੰ ਢੰਗ ਆ ਸਕੇ ਤੇ ਪੰਜਾਬ ਦੇ ਮਸਲੇ ਹੱਲ ਕਰ ਦੇਣ। ਨਹੀਂ ਤਾਂ ਪਿੰਡਾਂ ਦੇ ਵਿੱਚ ਜੇ ਆਮ ਆਦਮੀ ਪਾਰਟੀ ਦੇ ਐਮਐਲਏ ਆਉਣਗੇ ਤੇ ਇਹ ਟਕਰਾਅ ਜਿਹੜਾ ਹੈਗਾ ਵਧੂਗਾ, ਜੇ ਮੁੱਖ ਮੰਤਰੀ ਆਪਣੀ ਬੋਲਬਾਣੀ ਨਹੀਂ ਸੁਧਾਰਦੇ ਤੇ ਸਾਡੇ ਮਸਲੇ ਹੱਲ ਜਿਹੜੇ ਉਹ ਨਹੀਂ ਕਰਦੇ।